ਮਾਰਚ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਦੀ ਸੱਤਾ ਦੇ ਵਿੱਚ ਵੱਡਾ ਬਦਲਾਅ ਹੁੰਦਾ ਹੈ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਸੰਭਾਲਦੀ ਹੈ। ਆਮ ਆਦਮੀ ਪਾਰਟੀ ਨੇ ਸੱਤਾ ਸੰਭਾਲਣ ਤੋਂ ਪਹਿਲਾਂ ਲੋਕਾਂ ਨਾਲ ਵਾਅਦੇ ਕੀਤੇ ਸੀਗੇ ਕਿ ਉਹਨਾਂ ਦੀ ਸਰਕਾਰ ਆਉਣ ਤੇ ਸਿੱਖਿਆ ਤੇ ਸਿਹਤ ਦੇ ਉੱਤੇ ਸਭ ਤੋਂ ਜ਼ਿਆਦਾ ਜ਼ੋਰ ਦਿੱਤਾ ਜਾਏਗਾ। ਜੇਕਰ ਸਿਹਤ ਦੀ ਗੱਲ ਕਰੀਏ, ਉਹਨਾਂ ਵੱਲੋਂ ਗੱਲ ਕੀਤੀ ਗਈ ਸੀ ਕਿ ਦਿੱਲੀ ਦੀ ਤਰਜ਼ ਤੇ ਜਿਹੜੇ ਆਮ ਆਦਮੀ ਕਲੀਨਿਕ ਹੈਗੇ ਉਹ ਪੰਜਾਬ ਦੇ ਵਿੱਚ ਖੋਲ੍ਹੇ ਜਾਣਗੇ ਤੇ ਜਿਸ ਦਾ ਲੋਕਾਂ ਨੂੰ ਵੱਡਾ ਫਾਇਦਾ ਹੋਏਗਾ। ਅੱਜ ਸਰਕਾਰ ਨੂੰ ਦੋ ਸਾਲ ਪੂਰੇ ਹੋ ਚੁੱਕੇ ਨੇ ਤੇ ਇਸੀ ਦੌਰਾਨ ਅਸੀਂ ਪਹੁੰਚੇ ਆ ਸਰਕਾਰ ਦੇ ਉਹਨਾਂ ਦਾਅਵਿਆਂ ਦੀ Reality Check ਕਰਨ, ਜਿਹੜੀ ਸਰਕਾਰ ਲਗਾਤਾਰ ਕਹਿੰਦੀ ਆ ਰਹੀ ਹੈ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਿਹਤ ਸੁਵਿਧਾਵਾਂ ਬਹੁਤ ਚੰਗੇ ਤਰੀਕੇ ਨਾਲ ਮਿਲ ਰਹੀ ਹੈ। ਪੂਰੇ ਸੂਬੇ ਭਰ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਹੈ ਅੱਠ ਸੌ ਉਨੱਤੀ ਦੇ ਕਰੀਬ ਇਸ ਤਰੀਕੇ ਦੇ ਆਮ ਆਦਮੀ ਕਲੀਨਿਕ ਖੋਲ੍ਹੇ ਗਏ ਨੇ, ਜਿੱਥੇ ਦਾਅਵੇ ਕੀਤੇ ਜਾ ਰਹੇ ਕਿ ਲੋਕਾਂ ਨੂੰ ਮੁਫਤ ਇਲਾਜ ਦਿੱਤਾ ਜਾ ਰਿਹਾ ਹੈ, ਮੁਫਤ ਦਵਾਈਆਂ ਦਿੱਤੀਆਂ ਜਾ ਰਹੀ ਹੈ ਤੇ ਇੱਥੋਂ ਤੱਕ ਕਿ ਉਹਨਾਂ ਨੂੰ ਹੁਣ ਵੱਡੇ ਹਸਪਤਾਲਾਂ ਜਾਣ ਦੇ ਜਾਂ ਪ੍ਰਾਈਵੇਟ ਹਸਪਤਾਲਾਂ ਜਾਣ ਦੀ ਲੋੜ ਵੀ ਨਹੀਂ ਪੈ ਰਹੀ ਹੈ। ਤੇ ਜਿਸ ਕਾਰਨ ਜਿਹੜੇ ਅੱਠ ਸੌ ਉਨੱਤੀ ਜਿਹੜੇ ਇਹ ਆਮ ਆਦਮੀ ਕਲੀਨਿਕ ਖੋਲ੍ਹੇ, ਉੱਥੋਂ ਹੀ ਲੋਕਾਂ ਨੂੰ ਵੱਡਾ ਫਾਇਦਾ ਮਿਲ ਰਿਹਾ ਹੈ। ਇਹ ਤਸਵੀਰਾਂ ਤੁਸੀਂ ਵੇਖੋ, ਇਹ ਮੋਹਾਲੀ ਦਾ ਫੇਸ ਪੰਜ ਦਾ ਆਮ ਆਦਮੀ ਕਲੀਨਿਕ ਹੈਗਾ, ਜਿੱਥੇ ਅਸੀਂ ਇਸ ਵੇਲੇ Reality Check ਕਰਨ ਪਹੁੰਚੇ ਹਾਂ। ਇੱਥੇ ਵੀ ਸਾਰਾ ਦਿਨ ਇਸੇ ਤਰੀਕੇ ਨਾਲ ਜਿਹੜੇ ਮਰੀਜ਼ਾਂ ਦੀ ਜਿਹੜੀ ਹੈ ਉਹ ਭੀੜ ਲੱਗੀ ਰਹਿੰਦੀ ਹੈ। ਲੋਕਾਂ ਨੂੰ ਕਾਫੀ ਇਹਦਾ ਫਾਇਦਾ ਵੀ ਮਿਲ ਰਿਹਾ ਹੈ ਤੇ ਲੋਕ ਇੱਥੇ ਆ ਕੇ ਆਪਣਾ ਇਲਾਜ ਕਰਾਉਂਦੇ ਨੇ। ਇਹ ਸਰਕਾਰ ਦਾਅਵੇ ਕਰ ਰਹੀ ਹੈ ਕਿ ਇੱਥੇ ਹਰ ਤਰੀਕੇ ਦਾ ਜਿਹੜਾ ਇਲਾਜ ਹੈ ਉਹ ਦਿੱਤਾ ਜਾਂਦਾ। ਸਾਡੇ ਨਾਲ ਕੁਝ ਲੋਕ ਇੱਥੇ ਗੱਲ ਕਰ ਲੈਣੇ। ਕੀ ਨਾਮ ਹੈ ਜੀ ਤੁਹਾਡਾ?
ਮੈਂ ਮੇਰਾ ਨਾਮ ਐਮ ਪੀ ਐਸ ਆਨੰਦ ਹੈਗਾ।
ਜੀ।
ਅਸੀਂ ਵੈਸੇ ਪੇਸ਼ੈਂਟ ਨਹੀਂ ਹੈਗੇ।
ਜੀ।
ਇਹ ਉਹਨਾਂ ਵਾਸਤੇ ਹੋਣੇ ਚਾਹੀਦੇ ਜਿਨ੍ਹਾਂ ਲੋੜ ਹੈ। ਅਸੀਂ ਵੀ can afford, ਮਹਿੰਗੀਆਂ ਅਸੀਂ ਚੀਜ਼ਾਂ ਅਫੋਰਡ ਕਰ ਸਕਦੇ ਹਾਂ। ਸਾਡੇ ਵਾਸਤੇ ਅਸੀਂ ਚਾਹੁੰਦੇ ਹਾਂ ਕਿ ਗਰੀਬ ਬੰਦਿਆਂ ਨੂੰ ਫੈਸਿਲਿਟੀ ਮਿਲੇ, ਬਟ ਸਾਨੂੰ ਇਹ ਫੈਸਿਲਿਟੀ ਇੱਕ ਚਾਹੀਦੀ ਇੱਥੇ ਵੈਨ ਐਮ ਡੀ ਡਾਕਟਰਸ ਬੈਠਾ ਹੈ, ਐਮ ਬੀ ਐਸ ਡਾਕਟਰ ਜਾਂ ਬੈਠਾ ਹੈ। ਇੱਕ ਉਹ ਡਰਾਈਵਿੰਗ ਲਾਇਸੈਂਸ ਵਾਸਤੇ ਇੱਕ ਸਰਟੀਫਿਕੇਟ, ਮੈਡੀਕਲ ਸਰਟੀਫਿਕੇਟ ਸਾਈਨ ਕਰਨਾ ਹੈ। They say we don't have power. ਤਾਂ ਇਹਨਾਂ ਨੂੰ ਇਹ ਪਾਵਰਾਂ ਗਵਰਨਮੈਂਟ ਨੂੰ ਦੇਣੀਆਂ ਚਾਹੀਦੀਆਂ ਨੇ ਇੱਥੇ, ਕਿਉਂਕਿ ਨਾ ਇੱਥੋਂ ਬੰਦਾ ਹੁਣ ਛੇ ਫੇਜ਼ ਜਾਏ, ਉੱਥੇ ਵੇਟ ਕਰੇ, ਜਦ ਕਿ ਫੈਸਿਲਿਟੀ ਇੱਥੇ ਹੈਗੀ ਤੇ ਇਹ ਡਾਕਟਰ ਕਰ ਦੇਵੇ।
ਜੀ।
ਤੇ ਇਹ ਸਾਡੀ ਬੇਨਤੀ ਹੈ, ਜਿਹਦੇ ਕੋਲ ਵੀ ਤੁਸੀਂ ਇਹ ਦੋਗੇ ਵੀਡੀਓ, ਉਹਨੂੰ ਕੋਈ ਇਹਨਾਂ ਨੂੰ ਮੈਡੀਕਲ ਸਰਟੀਫਿਕੇਟ, ਸਪੈਸ਼ਲੀ ਜਿਹੜੇ ਡਰਾਈਵਿੰਗ ਲਾਇਸੈਂਸ ਵਾਸਤੇ ਨੇ, ਉਹਨਾਂ ਨੂੰ ਸਾਈਨ ਕਰਨ ਦੀਆਂ ਪਾਵਰਾਂ ਦਿੱਤੀਆਂ ਜਾਣ।
ਜੀ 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 ਜੀ।
Thank you.
ਜੀ, ਸਾਡੇ ਨਾਲ ਹੋਰ ਵੀ ਇੱਥੇ ਮਰੀਜ਼ ਹੈਗੇ, ਗੱਲ ਕਰ ਲੈਣੇ। ਕੀ ਨਾਮ ਹੈ ਜੀ ਤੁਹਾਡਾ?
B S Sandhu.
Sandhu ਸਾਹਿਬ, ਤੁਸੀਂ ਵੀ ਇੱਥੇ ਆਮ ਆਦਮੀ ਕਲੀਨਿਕ ਆਏ ਹੋ, ਆਪਣਾ ਇਲਾਜ ਕਰਾਉਣ ਆਏ ਹੋ?
ਹਾਂਜੀ।
ਪਹਿਲਾਂ ਵੀ ਆਉਂਦੇ ਹੋ ਇੱਥੇ?
ਮੈਨੂੰ ਦੋ ਸਾਲ ਹੋ ਗਏ, ਜਿਸ ਦਿਨ ਦਾ ਖੁੱਲ੍ਹਿਆ ਉਸ ਦਿਨ ਦਾ ਆ ਰਿਹਾ।
ਜੀ, ਕਿੰਨਾ ਕੁ ਫਾਇਦਾ ਹੋ ਰਿਹਾ ਇਸ?
ਬਹੁਤ ਫਾਇਦਾ ਹੋ ਰਿਹਾ।
ਜੀ।
ਇਹ ਸਟਾਫ ਇੰਨੀ ਐਪਰੀਸ਼ੀਏਸ਼ਨ ਦਾ ਹੱਕਦਾਰ ਹੈ ਜਿਹੜੇ ਕਿ ਅਸੀਂ ਆਮ ਆਦਮੀ ਕ- ਦੇ ਨਹੀਂ ਸਕਦੇ।
ਜੀ।
ਬਹੁਤ ਵਧੀਆ ਸਟਾਫ ਸਟਾਫ ਹੈ, ਡਾਕਟਰ ਸਮੇਤ।
ਜੀ,
ਇਹ ਨੋਟ ਕਰਨ ਵਾਲੀ ਗੱਲ ਹੈ ਕਿ ਇੰਨਾ ਵਧੀਆ ਸਟਾਫ ਮੈਨੂੰ ਨਹੀਂ ਪਤਾ ਵੀ ਕਿਤੇ ਹੋਰ ਹੈ ਕਿ ਨਹੀਂ ਹੈ।
ਜੀ।
ਇਹ ਸਾਡੀ ਗੁੱਡ ਲੱਕ ਹੈ ਕਿ ਸਾਨੂੰ ਇਹ ਮਿਲ ਗਿਆ।
ਚੰਗੀ ਤਰੀਕੇ ਨਾਲ ਇੱਥੇ ਇਲਾਜ ਮਿਲਦਾ?
ਮੈਂ ਬਹੁਤ ਇਲਾਜ ਵੀ ਪ੍ਰੇਮ ਬੜਾ ਕਰ, ਬੜੀ ਸ਼ਰਧਾ ਦੇ ਨਾਲ ਪੇਸ਼ੈਂਟ ਨੂੰ ਅਟੈਂਡ ਕਰਦੇ ਨੇ।
ਜੀ।
ਇੱਕ ਮੈਨੂੰ ਇਕੱਲੇ ਨੂੰ ਨਹੀਂ, ਸਾਰਿਆਂ ਨੂੰ ਹੀ।
ਜੀ।
ਹਾਂ।
ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਕਲੀਨਿਕ?
ਅ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਤਨ ਸਿੰਘ ਆ। ਮੈਂ ਇੱਥੇ ਅੱਜ ਦਵਾਈ ਲੈਣ ਆਇਆ ਸੀਗਾ। ਮੈਨੂੰ ਅ, ਜ਼ੁਕਾਮ, ਖਾਂਸੀ, ਥੋੜ੍ਹਾ ਬੁਖਾਰ ਸੀਗਾ। ਮੈਂ ਰੈਗੂਲਰਲੀ ਇੱਥੇ ਆ ਰਿਹਾ ਵੈਸੇ ਔਰ ਮੈਨੂੰ ਬੜਾ ਵਧੀਆ ਇੱਥੇ ਲੱਗਦਾ ਹੈ। ਅ, ਦਵਾਈ ਵੀ ਫ੍ਰੀ ਮਿਲ ਜਾਂਦੀ ਹੈ, ਟੈਸਟ ਵੀ ਫ੍ਰੀ ਹੋ ਜਾਂਦੇ ਨੇ ਔਰ ਸਭ ਤੋਂ ਵੱਡੀ ਗੱਲ ਆ ਵੀ ਇੱਥੇ ਦਾ ਜਿਹੜਾ ਸਫਾਈ ਬਹੁਤ ਅੱਛੀ ਹੈ, ਸਟਾਫ ਬੜਾ ਕੋਆਪਰੇਟਿਵ ਆ, ਡਾਕਟਰ ਸਾਹਿਬ, ਬਾਕੀ ਜਿਹੜਾ ਸਪੋਰਟਿੰਗ ਸਟਾਫ ਆ, ਬੜੇ ਅੱਛੇ ਤਰੀਕੇ ਨਾਲ ਡੀਲ ਕਰਦੇ ਨੇ। ਅ, ਪਰ ਮੇਰੀ ਇਹ ਰਿਕੁਐਸਟ ਹੈ ਕਿ ਮੈਂ ਦੋ ਫੇਸ ਤੋਂ ਆ ਰਿਹਾ, ਇਹ ਪੰਜ ਫੇਸ ਦੇ ਵਿੱਚ ਆ, ਸਾਨੂੰ ਕਾਫੀ ਦੂਰ ਸੀਨੀਅਰ ਸਿਟੀਜ਼ਨ ਨੂੰ ਆਉਣਾ ਪੈਂਦਾ। ਸਾਡੇ ਮੁਹੱਲੇ ਵਿੱਚ ਵੀ ਇੱਦਾਂ ਦੀ ਕਲੀਨਿਕ ਖੋਲ੍ਹੀ ਜਾਵੇ, ਇਹਦਾ ਓਵਰਆਲ ਬੜਾ ਫਾਇਦਾ ਸੁਸਾਇਟੀ ਨੂੰ। ਔਰ ਇੱਕ ਹੋਰ ਰਿਕੁਐਸਟ ਹੈ ਵੀ ਪਹਿਲਾਂ ਨਾ ਇਹ ਸਾਨੂੰ ਪਰਚੀ ਦਿਆ ਕਰਦੇ ਸੀ ਹਾਰਡ ਕਾਪੀ ਦੇ ਵਿੱਚ, ਉਹਦੇ 'ਤੇ ਸਾਰਾ ਲਿਖਿਆ ਜਾਂਦਾ ਸਾਡਾ ਬੀ ਪੀ ਕਿੰਨੀ ਆ, ਦਵਾਈ ਕਿਹੜੀ ਦਿੱਤੀ ਹੈ, ਪਰ ਹੁਣ ਨਾ ਪੇਪਰਲੈਸ ਵਰਕਿੰਗ ਕਰ ਦਿੱਤੀ। ਵੀ ਐਪਰੀਸ਼ੀਏਟ ਕੇ ਪੇਪਰਲੈਸ ਵਰਕਿੰਗ ਕਰ ਦਿੱਤੀ।
ਉਹਨਾਂ ਰਿਕਾਰਡ ਸਾਰਾ ਉਹਨਾਂ ਕੋਲ ਹੈ।
ਹਾਂ, ਉਹਨਾਂ ਕੋਲ ਆ, ਪਰ ਕਾਈਂਡਲੀ ਅਸੀਂ ਸਾਰੇ ਹੁਣ ਸੋਸ਼ਲ ਮੀਡੀਆ 'ਤੇ ਉਹ ਸਾਨੂੰ ਵੀ ਰਿਕਾਰਡ ਭੇਜ ਦਿੱਤਾ ਜਾਇਆ ਕਰੇ ਸਾਡਾ ਮੋਬਾਈਲ ਨੰਬਰ ਲੈ ਕੇ, ਤਾਂ ਕਿ ਸਾਡੇ ਕੋਲ ਆਪਣਾ ਰਿਕਾਰਡ ਰਹਿ ਜਾਵੇ। ਜੋ ਵੀ ਇਹ ਡਾਕਟਰ ਸਾਹਿਬ ਲਿਖਦੇ ਨੇ, ਪ੍ਰਸਕ੍ਰਾਈਬ ਕਰਦੇ ਨੇ, ਉਹ ਸਾਡੇ ਮੋਬਾਈਲ 'ਤੇ ਆ ਜਾਵੇ, ਅਸੀਂ ਕਿਤੇ ਫਿਰ ਰੈਫਰ ਵੀ ਕਰ ਸਕਦੇ ਹਾਂ ਬਾਅਦ ਦੇ ਵਿੱਚ। ਇਹ ਸਾਡੀ ਰਿਕੁਐਸਟ ਆ, ਅਦਰਵਾਈਜ਼ ਵੀ ਐਪਰੀਸ਼ੀਏਟ ਰੀਅਲੀ, ਬੜਾ ਹੈਲਪਫੁਲ ਆ ਪਬਲਿਕ ਦੇ ਵਾਸਤੇ ਇਹ।
ਹੋਰ ਵੀ ਗੱਲ ਕਰ ਲੈਂਦੇ, ਕੁਝ ਹੋਰ ਮਰੀਜ਼ ਹੈਗੇ। ਤੁਸੀਂ ਮੈਮ ਇੱਥੇ ਇਲਾਜ ਕਰਾਉਣ ਆਏ ਹੋ, ਤੁਹਾਨੂੰ ਕੀ ਫਾਇਦਾ ਮਿਲਦਾ ਹੈ ਇਸ ਤਰੀਕੇ ਦੇ ਕਲੀਨਿਕ?
ਹਾਂਜੀ, ਮੇਰਾ ਨਾਮ ਸੰਗੀਤਾ ਮਹਾਜਨ ਹੈ। ਜਿਸ ਤਰ੍ਹਾਂ ਪਹਿਲੇ ਵੀ ਗੱਲ ਕੀਤੀ, ਮੈਂ ਇੱਥੇ ਚਾਰ ਪੰਜ ਵਾਰੀ ਆ ਚੁੱਕੀ ਹਾਂ ਅਤੇ ਹਰ ਵਾਰੀ ਇੱਥੇ ਦੀ ਦਵਾਈ ਨਾਲ ਮੈਂ ਠੀਕ ਹੋਈ ਹਾਂ, ਤਾਂ ਹੀ ਦੁਬਾਰਾ ਤੋਂ ਅਸੀਂ ਆ ਰਹੇ ਹਾਂ। ਪਰ ਅਸੀਂ ਆਉਂਦੇ ਹੈਗੇ ਹਾਂ, ਦੋ ਫੇਜ਼ ਤੋਂ ਆਉਂਦੇ ਹੈਗੇ ਹਾਂ ਅਤੇ ਮੇਰੀ ਇਹ ਰਿਕੁਐਸਟ ਹੈਗੀ ਹੈ ਕਿ ਸਾਡੇ ਦੋ ਫੇਜ਼ ਵਿੱਚ ਵੀ ਮਤਲਬ ਉੱਥੇ ਵੀ ਇਹ ਵਾਲਾ ਮੁਹੱਲਾ ਕਲੀਨਿਕ ਖੁੱਲ੍ਹੇ, ਕਿਉਂਕਿ ਸਾਡੀ ਹੋਰ ਵੀ ਕਾਫੀ ਫਰੈਂਡਸ ਵਗੈਰਾ ਹੈਗੇ ਆ, ਉਹ ਵੀ ਬਹੁਤ ਐਪਰੀਸ਼ੀਏਟ ਕਰਦੇ ਆ, ਪਰ ਸਿਰਫ ਇੱਕੋ ਹੀ ਉਹਨਾਂ ਨੂੰ ਰਹਿੰਦਾ ਕਿ ਦੂਰ ਹੈਗਾ। ਜਿਸ ਤਰ੍ਹਾਂ ਜਿਨ੍ਹਾਂ ਦੇ ਹਸਬੈਂਡ ਬਾਹਰ ਜੋਬ 'ਤੇ ਜਾ ਰਹੇ ਹੈ, ਕਿਸ ਤਰ੍ਹਾਂ ਉਹਨਾਂ ਨੂੰ ਆਉਣਾ ਇੱਥੇ ਦੂਰ ਲੱਗਦਾ ਹੈਗਾ। ਅਤੇ ਅਦਰਵਾਈਜ਼ ਸਫਾਈ ਦਾ ਤਾਂ ਬਹੁਤ ਹੀ ਜ਼ਿਆਦਾ ਸਫਾਈ ਹੈ, ਡਾਕਟਰਸ ਬਹੁਤ ਅੱਛੇ ਹੈ, ਮੈਡੀਸਿਨਸ ਫਰੀ ਮਿਲਦੀਆਂ ਹੈ।
ਟਾਈਮਲੀ ਟ੍ਰੀਟਮੈਂਟ ਹੋ ਜਾਂਦਾ?
ਬਿਲਕੁਲ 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 ਜੀ, ਕੋਈ ਇਸ ਦੇ ਵਿੱਚ ਦੂਜੀ ਰਾਏ ਨਹੀਂ ਹੈ ਕਿ ਬਹੁਤ ਸੈਟਿਸਫੈਕਟਰੀ ਟਰੀਟਮੈਂਟ ਹੈਗਾ। ਹਾਂਜੀ।
ਮੈਮ, ਇੱਕ ਚੀਜ਼ ਹੋਰ ਤੁਹਾਡੇ ਤੋਂ ਜਾਣਨਾ ਚਾਹਾਂਗਾ। ਤੁਸੀਂ ਕਿਹਾ ਕਿ ਇਸ ਤਰੀਕੇ ਨਾਲ ਹੋਰ ਖੁੱਲ੍ਹਣੇ ਚਾਹੀਦੇ। ਜਦ ਤੋਂ ਇਹ ਖੁੱਲ੍ਹੇ, ਲੱਗਦਾ ਹੈ ਕਿ ਉਸ ਤੋਂ ਪ੍ਰਾਈਵੇਟ ਕਲੀਨਿਕਸ ਦੇ ਉੱਤੇ ਹੁਣ ਲੋਕਾਂ ਦਾ ਰਸ਼ ਘੱਟ ਗਿਆ, ਕਿਉਂਕਿ ਇੱਥੇ ਬੜਾ ਈਜ਼ੀਲੀ ਇਲਾਜ?
ਨੈ ਨੈਚੁਰਲੀ ਜੀ, ਨੈਚੁਰਲੀ, ਕਿਉਂਕਿ ਅੱਜ ਕੱਲ੍ਹ ਦੇ ਜਿਸ ਤਰ੍ਹਾਂ ਮਹਿੰਗਾਈ ਦਾ ਟਾਈਮ ਹੈਗਾ, ਜੇ ਤੁਸੀਂ ਕਿਸੇ ਪ੍ਰਾਈਵੇਟ ਕਲੀਨਿਕ ਕੋਲ ਜਾਓ, ਤੁਹਾਡੇ ਸਿੱਧੇ ਹੀ ਹਜ਼ਾਰ ਬਾਰਾਂ ਸੌ ਰੁਪਇਆ ਸਿਰਫ ਡਾਕਟਰ ਫੀਸ ਪਲੱਸ medicine 'ਤੇ ਲੱਗ ਜਾਂਦਾ ਹੈਗਾ। ਅਤੇ ਇੱਥੇ ਅਸੀਂ ਆਉਂਦੇ ਹੈਗੇ ਆ ਅਤੇ ਕੀ ਕਹਿੰਦੇ ਹੈਗੇ ਆ, ਸਾਡੇ ਬਿਲਕੁਲ ਕੋਈ ਵੀ ਪੈਸੇ ਨਹੀਂ ਲੱਗਦੇ ਹੈਗੇ ਆ ਅਤੇ ਟਰੀਟਮੈਂਟ ਬਿਲਕੁਲ ਉਸੇ ਤਰ੍ਹਾਂ ਹੀ ਮਿਲ ਰਿਹਾ ਹੈਗਾ, ਅਤੇ why not people ਕਿਉਂ ਨਹੀਂ ਆਉਣਗੇ?
ਹਾਂਜੀ।
ਤੁਹਾਡੇ ਤੋਂ ਜਾਣਨਾ ਚਾਹਾਂ, ਕੀ ਨਾਮ ਹੈ?
ਮੇਰਾ ਨਾਮ ਹੈਗਾ ਧਰਮਿੰਦਰ ਸਿੰਘ ਸੈਣੀ ਜੀ।
ਤਾਂ ਜੀ ਤੁਸੀਂ ਵੀ ਇਲਾਜ ਇੱਥੇ ਕਰਾਉਣ ਆਏ ਹੋ, ਕੀ ਟਾਈਮਲੀ ਇਲਾਜ ਤੁਹਾਨੂੰ ਮਿਲਦਾ?
ਬਹੁਤ ਵਧੀਆ ਸਰ। ਮੈਂ ਨਾ ਪਿਛਲੇ ਪੰਜ ਛੇ ਮਹੀਨੇ ਤੋਂ ਲਗਾਤਾਰ ਇੱਥੋਂ, ਮੇਰੀ ਲੱਤ ਫ੍ਰੈਕਚਰ ਹੋ ਗਈ ਸੀਗੀ, ਦਵਾਈ ਖਾ ਰਿਹਾ ਮੈਂ। ਬਾਹਰੋਂ ਮੈਂ ਇਲਾਜ ਪੁੱਛਿਆ ਸੀ, ਉਹ ਹੈਗਾ ਚਾਲੀ ਹਜ਼ਾਰ, ਪੰਜਾਹ ਹਜ਼ਾਰ ਦਾ ਕਹਿੰਦੇ ਸੀਗੇ, ਪਰ ਬਟ ਮੈਨੂੰ ਮੈਡਮ ਨੇ ਅੰਦਰੋਂ medicine ਦੇ ਕੇ ਇੰਨੀ ਵਧੀਆ ਦਵਾਈ ਦਿੱਤੀ ਆ, ਮੇਰੀ ਲੱਤ ਚੱਲਣ ਯੋਗ ਕਰਤੀ। ਅਸੀਂ ਸਰਕਾਰ ਅੱਗੇ ਇਹੀ ਅਪੀਲ ਕਰਦੇ ਹਾਂ ਵੀ ਜਿਹੜੇ ਇਹੋ ਜਿਹੇ ਆਮ ਆਦਮੀ ਕਲੀਨਿਕ ਖੁੱਲ੍ਹੇ ਆ, ਵੀ ਹੋਰ ਖੁੱਲ੍ਹਣੇ ਚਾਹੀਦੇ, ਤਾਂ ਕਿ ਜਿਹੜੇ ਗਰੀਬ ਵਰਗ ਦੇ ਲੋਕ ਆ, ਉਹਨਾਂ ਨੂੰ ਸਹੂਲਤਾਂ ਮਿਲ ਸਕਣ।
ਜੀ, ਸੋ ਬਿਲਕੁਲ ਇਸ ਤਰੀਕੇ ਦੀ ਸਹੂਲਤਾਂ ਦੀ ਗੱਲ ਕਰ ਰਹੇ ਤੇ ਇਹ ਤਸਵੀਰਾਂ ਦੇਖੋ ਕਿ ਇਸੇ ਤਰੀਕੇ ਨਾਲ ਜਿਹੜਾ ਹੈ ਆਮ ਆਦਮੀ ਕਲੀਨਿਕ ਸਾਰੇ ਪਾਸੇ ਖੁੱਲ੍ਹੇ। ਹੁਣ ਤੱਕ ਸੂਬੇ ਭਰ ਦੇ ਵਿੱਚ ਅੱਠ ਸੌ ਉਨੱਤੀ ਤੋਂ ਜ਼ਿਆਦਾ ਜਿਹੜੇ ਆ ਉਹ ਜਿਹੜੇ ਆਮ ਆਦਮੀ ਕਲੀਨਿਕ ਜਿਹੜੇ ਖੋਲ੍ਹੇ ਗਏ ਨੇ ਇਹ, ਤੇ ਲਗਾਤਾਰ ਸਰਕਾਰ ਜਿਹੜੇ ਇਹ ਆਮ ਆਦਮੀ ਕਲੀਨਿਕ ਪਿੰਡਾਂ ਪਿੰਡਾਂ 'ਚ, ਸ਼ਹਿਰਾਂ ਸ਼ਹਿਰਾਂ 'ਚ ਖੋਲ੍ਹ ਰਹੀ ਹੈਗੀ। ਇਹ ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਹਰ ਤਰੀਕੇ ਦੀ ਦਵਾਈ ਵਗੈਰਾ ਜਿਹੜੇ ਇੱਥੇ ਹੈ ਉਹ ਮੁਫਤ ਦਿੱਤੀ ਜਾਂਦੀ, ਕਿਸੇ ਤੋਂ ਕੋਈ ਪੈਸਾ ਨਹੀਂ ਲਿੱਤਾ ਜਾਂਦਾ, ਜਿਵੇਂ ਕਿ ਮਰੀਜ਼ ਵੀ ਦੱਸ ਰਹੇ। ਤੇ ਖਾਸ ਤੌਰ 'ਤੇ ਇੱਕ ਇੱਥੇ ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣਾ ਚਾਹਾਂਗਾ ਕਿ ਮਰੀਜ਼ਾਂ ਦਾ ਪੂਰਾ ਜਿਹੜਾ ਰਿਕਾਰਡ ਹੈ, ਉਹਦਾ ਪੂਰਾ ਡਾਟਾ ਬੇਸ ਜਿਹੜਾ ਹੈ ਇਸ ਤਰੀਕੇ ਦੀ ਟੈਬ ਦੇ ਵਿੱਚ ਦਰਜ ਕੀਤਾ ਜਾਂਦਾ ਤਾਂ ਕਿ ਉਹ ਅੱਗੇ ਕਿੱਥੇ ਵੀ ਇਲਾਜ ਆਪਣਾ ਕਰਾਉਣ ਜਾਣ ਤੇ ਉਹਦਾ ਦਾ ਰਿਕਾਰਡ ਪੂਰੀ ਤਰੀਕੇ ਨਾਲ ਜਿਹੜਾ ਉਹ ਉਹਨਾਂ ਕੋਲ, ਡਾਕਟਰ ਕੋਲ ਪਹਿਲਾਂ ਪਹੁੰਚ ਜਾਂਦਾ ਹੈ ਤੇ ਹਰ ਇੱਕ ਚੀਜ਼ ਜਿਹੜੀ ਹੈ ਬੜੇ ਈਜ਼ਲੀ ਵੇ ਦੇ ਨਾਲ ਜਿਹੜਾ ਹੁਣ ਕੰਮ ਕੀਤਾ ਜਾ ਰਿਹਾ। ਅਸੀਂ ਇੱਕ ਵਾਰ ਇੱਥੇ ਜਿਹੜੇ ਮੌਜੂਦ ਆ ਡਾਕਟਰ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਕਿ ਰੋਜ਼ਾਨਾ ਕਿੰਨੇ ਕਿੱਥੇ ਮਰੀਜ਼ ਇਹਨਾਂ ਕੋਲ ਜਿਹੜੇ ਹੈ ਉਹ ਇਲਾਜ ਲਈ ਪਹੁੰਚਦੇ ਨੇ, ਗੱਲ ਕਰ ਲੈਂਦੇ। ਮੈਮ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਮੈਮ ਤੁਹਾਡਾ?
ਹਾਂਜੀ, ਸਤਿ ਸ਼੍ਰੀ ਅਕਾਲ। ਡਾਕਟਰ ਪਾਰੁਲ।
ਡਾਕਟਰ ਸਾਹਿਬ, ਰੋਜ਼ਾਨਾ ਕਿੰਨੇ ਕੁ ਪੇਸ਼ੈਂਟ ਤੁਹਾਡੇ ਕੋਲ ਆਉਂਦੇ ਆ?
अप्रोक्सीमेटली एक सौ तीस से एक सौ पचास के बीच में।
ਜੀ, ਤੇ ਪ੍ਰੋਪਰ ਇੱਥੇ ਟ੍ਰੀਟਮੈਂਟ ਉਹਨਾਂ ਦਾ?
हाँ जी। हाँ जी, अ, जो प्राइमरी ट्रीटमेंट है वो हम सारा दे रहे हैं और अगर मान लो किसी पेशेंट को फर्दर रेफरल की ज़रूरत पड़ती है तो फिर सिविल हॉस्पिटल या doctor B R Ambedkar Institute of Medical Sciences जो मोहाली में है, वहाँ हम फिर पेशेंट्स को रेफ़र करते हैं।
ਜੀ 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 लोग कितने सेटिस्फाई हैं मैम इधर आके?
पीपल are satisfied, ठीक है, अच्छा रिस्पॉन्स मिल रहा है।
जी, टेस्टिंग वगैरह भी होती है?
हाँ। टेस्टिंग, हाँ जी, थर्टी एट टेस्ट हैं हमारे पैनल में रिलेटेड टू कोई फीवर के पेशेंट्स हैं, कोई यूरिन इन्फेक्शन है, ब्लड इन्फेक्शन है, तो टाइफाइड से रिलेटेड, तो लगभग सारा कुछ ही कवर हो रहा है।
ਜੀ,
हाँ जी।
ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ। ਸੋ ਇਹ ਸੀਗੇ ਡਾਕਟਰ ਪਾਰੁਲ ਜਿਹੜੇ ਦੱਸ ਰਹੇ ਸੀਗੇ ਕਿ ਆਮ ਆਦਮੀ ਕਲੀਨਿਕ ਦੇ ਵਿੱਚ, ਇਸ ਕਲੀਨਿਕ ਦੀ ਜੇਕਰ ਗੱਲ ਕਰੀਏ ਮੋਹਾਲੀ ਦੇ ਪੰਜ ਫੇਸ 'ਚ, ਇੱਥੇ ਰੋਜ਼ਾਨਾ ਇੱਕ ਸੌ ਤੀਹ ਤੋਂ ਇੱਕ ਸੌ ਪੰਜਾਹ ਦੇ ਕਰੀਬ ਜਿਹੜੇ ਪੇਸ਼ੈਂਟਸ ਇੱਥੇ ਰੋਜ਼ਾਨਾ ਇਲਾਜ ਲਈ ਪਹੁੰਚਦੇ ਤੇ ਜ਼ਿਆਦਾਤਰ ਜਿਹੜੇ ਲੋਕ ਹੈ ਇਸ ਤਰੀਕੇ ਦੇ ਕਲੀਨਿਕ ਦੇ ਵਿੱਚ ਇਲਾਜ ਕਰਾ ਕੇ ਬੇਹੱਦ ਸੰਤੁਸ਼ਟ ਵੀ ਨਜ਼ਰ ਆ ਰਹੇ। ਹਾਲਾਂਕਿ ਲੋਕਾਂ ਵੱਲੋਂ ਕੁਛ ਇਹ ਵੀ ਗੱਲ ਕੀਤੀ ਗਈ ਹੈ ਕਿ ਇਸ ਤਰ੍ਹਾਂ ਦੇ ਕਲੀਨਿਕਸ ਹੋਰ ਜਿਹੜੇ ਹੈ ਖੁੱਲ੍ਹਣੇ ਚਾਹੀਦੇ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਇਸਦਾ ਫਾਇਦਾ ਮਿਲ ਸਕੇ। ਤੇ ਖਾਸ ਤੌਰ 'ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਆਮ ਆਦਮੀ ਕਲੀਨਿਕ ਦੇ ਵਿੱਚ ਕਿਸੇ ਵੀ ਤਰੀਕੇ ਦਾ ਕੋਈ ਪੈਸਾ ਨਹੀਂ ਲਿੱਤਾ ਜਾਂਦਾ। ਇੱਥੇ ਸਾਰੀ ਦਵਾਈਆਂ ਅਤੇ ਸੈਂਪਲ, ਜਿਹੜੇ ਟੈਸਟਿੰਗ ਦੇ ਸੈਂਪਲ, ਉਹ ਵੀ ਇੱਥੇ ਕੀਤੇ ਜਾਂਦੇ, ਉਹ ਬਿਲਕੁਲ ਫ੍ਰੀ ਹੁੰਦੇ ਅਤੇ ਟਾਈਮਲੀ ਲੋਕਾਂ ਨੂੰ ਇਲਾਜ ਵੀ ਇੱਥੋਂ ਮਿਲ ਰਿਹਾ। ਮੋਹਾਲੀ ਤੋਂ ਵੀਡੀਓ ਜਰਨਲਿਸਟ ਸਚਿਨ ਅਰੋੜਾ ਦੇ ਨਾਲ ਅੰਕੁਸ਼ ਮਹਾਜਨ, ਨਿਊਜ਼ ਨੇਸ਼ਨ।